ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵਿਆਹਾਂ ਸ਼ਾਦੀਆਂ ਨਾਲ ਰਿਲੇਟਡ ਨੇ, ਬਹੁਤ ਸੋਹਣੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਵੇਖਿਓ। ਕੋਸ਼ਿਸ਼ ਕਰਾਂਗੀ ਕਿ ਸਾਰਿਆਂ ਦੀ ਡਿਟੇਲ ਜਿਹੜੀ ਆ ਮੈਂ ਇੱਥੇ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਆ, ਉਸ ਨੰਬਰ ਤੇ ਜਾ ਕੇ ਮੈਨੂੰ ਤੁਸੀਂ ਪੁੱਛ ਸਕਦੇ ਹੋ। ਇਹ ਜਿਹੜਾ handwork ਨਾਲ ਕਲੈਕਸ਼ਨ ਆਏਗੀ ਜੀ, ਰੰਗ ਇਹਦੇ ਵਿੱਚ ਦੋ ਨੇ। ਰੇਟ ਬਾਈ ਸੌ ਰੁਪਏ ਆ। ਰੈੱਡ ਟੋਨ ਵਿੱਚ ਕਲਰ ਵੀ ਆਏਗਾ ਇਹਦੇ ਵਿੱਚ। ਇਹ ਜਿਹੜੇ ਨੇ ਉੱਨੀ ਸੌ ਪੱਚੀ ਇੰਪੋਰਟੈਂਟ ਸੌਫਟ ਸਿਲਕ ਵਿੱਚ ਇਹਦਾ ਫੈਬਰਿਕ ਆਏਗਾ, handwork ਦੇ ਨਾਲ ਪ੍ਰਿੰਟ ਹੈ। ਲੈਂਥ ਇਹਦੀ ਛਿਆਲੀ ਹੈ। ਬਲੈਕ ਬੈਕ ਤੋਂ ਜਿਹੜਾ ਇਹ ਪਲੇਨ ਹੈ। ਬਾਟਮ ਜਿਹੜਾ ਫੈਬਰਿਕ ਸ਼ੈਂਟੂਨ ਦਾ ਆਏਗਾ। ਦੁਪੱਟਾ ਬਾਟਮ ਜਿਹੜਾ ਲਗਭਗ ਪੌਣੇ ਤਿੰਨ ਮੀਟਰ ਦਾ ਹੈ। ਬਾਕੀ ਇਹਨਾਂ ਵਿੱਚ ਰੰਗ ਜਿਹੜੇ ਨੇ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਥੋੜ੍ਹੇ ਰੰਗ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਸਾਰੇ ਅਵੇਲੇਬਲ ਨੇ। ਇਹਨਾਂ ਵਿੱਚ ਜਿਹੜਾ ਇੱਕ ਡਿਜ਼ਾਈਨ ਪੈਟਰਨ ਜਿਹੜੇ ਜਿਹੜੇ ਨੇ ਉਹ ਇੱਥੇ ਐਡ ਹੋਏ ਪਏ ਨੇ। ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਪਾਕਿਸਤਾਨੀ ਡਿਜ਼ਾਈਨਰ ਸ਼ਰਟ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ ਆਇਆ। ਗਿਆਰਾਂ ਸੌ ਰੁਪਏ ਦਾ ਰੇਟ ਹੈ। ਇਹ ਔਰਗੈਂਜ਼ਾ ਦੀ ਸ਼ਰਟ ਨਾਲ ਆਏਗਾ ਜੀ ਸੂਟ, ਕਢਾਈ ਹੋਈ ਹੈ, ਪਾਕਿਸਤਾਨੀ ਸਟਾਈਲ ਦਾ ਕਨਸੈਪਟ ਹੈ ਇਹਨਾਂ ਸੂਟਾਂ ਵਿੱਚ। ਰੰਗ ਇਹਨਾਂ ਵਿੱਚ ਜਿਹੜਾ ਆਇਆ ਜੀ ਸਿੰਗਲ ਹੀ ਆਇਆ ਜੀ, ਫਿਲਹਾਲ ਸਿੰਗਲ ਕਲਰ ਵਿੱਚ ਸੂਟ ਅਵੇਲੇਬਲ ਨੇ। ਚੌਵੀ ਸੌ ਦੇ ਵਿੱਚ ਬਰਬਰੀ ਦਾ ਸੂਟ ਆਇਆ ਹੈ ਜੀ। ਬਰਬਰੀ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ, handwork ਹੋਇਆ ਹੈ। ਬਾਟਮ ਜਿਹੜਾ ਆਏਗਾ ਸਿਲਕ ਦਾ ਆਏਗਾ, ਦੁਪੱਟਾ ਸ਼ਿਫੋਨ ਦਾ ਆਏਗਾ। ਰੇਟ ਇਹਦਾ ਚੌਵੀ ਸੌ ਰੁਪਏ ਆ। ਵਰਕ ਹੋਇਆ ਸਾਰੀ ਸ਼ਰਟ ਦੇ ਫਰੰਟ ਤੇ, ਦੁਪੱਟੇ ਤੇ ਲੈਸ ਲੱਗੀ ਹੈ ਨਾਲ। ਰੰਗ ਇਹਦੇ ਵਿੱਚ ਚਾਰ ਹੈਗੇ ਨੇ ਤੇ ਦੋ ਕੁ ਰੰਗ ਡਾਰਕ ਟੋਨ ਵਿੱਚ ਆਉਣਗੇ, ਦੋ ਰੰਗ ਥੋੜ੍ਹੇ ਜਿਹੜੇ ਪੇਸਟਲ ਟੋਨਸ ਵਿੱਚ ਆਉਂਦੇ ਨੇ ਉਹਨਾਂ ਵਿੱਚ ਆਉਣਗੇ। ਕਢਾਈਆਂ ਵਾਲੇ ਸੂਟ ਨੇ ਇਹ। ਸਤਾਰਾਂ ਸੌ ਦੇ ਵਿੱਚ ਸਿਲਕ ਵਿੱਚ ਆਏਗਾ, handwork ਦੇ ਨਾਲ, ਔਰਗੈਂਜ਼ਾ ਦਾ ਦੁਪੱਟਾ ਆਏਗਾ ਲਾਈਨਿੰਗ ਲਾਈਨਸ ਵਾਲਾ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਦੇ ਨਾਲ ਕੋਟਾ ਡੋਰੀ ਦਾ ਦੁਪੱਟਾ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ ਗਿਆਰਾਂ ਸੌ ਦੇ ਵਿੱਚ ਆਉਣਗੀਆਂ ਜੀ। ਇਹਨਾਂ ਦਾ ਜਿਹੜਾ ਦੁਪੱਟਾ ਤੁਹਾਨੂੰ ਮਿਲੇਗਾ ਪਿਓਰ ਕੋਟਾ ਡੋਰੀਆ ਦਾ ਮਿਲੇਗਾ। ਰੰਗ ਜਿਹੜੇ ਹੈਗੇ ਨੇ ਇਹਨਾਂ ਵਿੱਚ ਮੈਂ ਐਡ ਕਰ ਦਿੱਤੇ ਨੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੋਦਲੀ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਜਾਂ ਸੂਟ ਸੇਲ ਕਰਨੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਨੂੰ ਫਿਰ ਗਰੁੱਪ ਜਿਹੜਾ ਕਿ ਸਟੇਟਸ ਸ਼ੋਅ ਹੋ ਜਾਇਆ ਕਰੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.